ਲੈ ਜੋਬਨ, ਪੀ ਹਾਂ ਚਾਹ।
ਆ ਗਏ? ਮੈਂ ਤਾਂ ਕਹਿਣਾ ਸੀ ਭਾਬੀ ਨੂੰ ਕਹਿ ਦੇਣਾ ਸੀਗਾ ਸਗੋਂ।
ਉਹ ਚੱਲ ਕੋਈ ਗੱਲ ਨਹੀਂ, ਉਹ ਡਈ ਸੀ ਭਾਂਡੇ ਭੁੰਡੇ ਮਾਂਜਣ ਤੇ ਮੈਂ ਫਿਰ ਆਪ ਹੀ ਬਣਾਉਣੀ ਲੱਗ ਗਿਆ ਉਹਦੇ।
ਜੋਬਨ, ਤੇਰੇ ਡੈਡੀ ਬੁਲਾਉਣ ਡਏ ਆ ਤੇ ਮੇਰਾ ਪੁੱਤ ਆਣ ਕੇ ਪਹਿਲਾਂ ਗੱਲ ਸੁਣ ਲਾ।
ਹਾਂਜੀ ਮੈਂ ਕੀ ਹੋਇਆ?
ਪਤਾ ਨਹੀਂ ਕੰਮ ਆ ਕਹਿਣ ਡੇ ਕੋਈ।
ਉਹ ਚੱਲ ਚਾਹ ਤੇ ਪੀ ਲਾ।
ਅੱਛਾ, ਮੈਂ ਆ ਗਿਆ ਵੀਰ ਜੀ, ਮੈਂ ਆ ਗਿਆ, ਇੱਕ ਮਿੰਟ, ਹੁਣੇ ਗੱਲ ਸੁਣ ਕੇ ਆ ਗਿਆ।
ਚੱਲ ਕੋਈ ਨਹੀਂ, ਬਾਅਦ ਚ ਪੀ ਲੈਂਦਾ, ਆ ਜਾ।
ਲੈ ਮਹਾ ਚਾਹ ਲੱਗਾ ਸੀ ਪੀਣ ਤੇ ਮਾਤਾ ਨੇ ਸਾਰਾ ਕੰਮ ਖਰਾਬ ਕਰਤਾ। ਯਾਰ ਇੱਧਰ ਤੇ ਸਾਰੇ ਜਣੇ ਬੈਠੇ ਆ ਤੇ ਜੇ ਵਿੱਚ ਚਾਹ ਰੱਖਤੀ ਜਾ ਕੇ, ਹੋ ਸਕਦਾ ਕਿਤੇ ਡੈਡੀ ਨਾ ਫੜ ਲੇ।
ਠੰਡੀ ਹੋ ਗਈ ਆ, ਮੈਂ ਹੋਰ ਬਣਾ ਦਿੰਨੀ ਆ।
ਉਹ ਕੁਛ ਨਹੀਂ ਹੁੰਦਾ, ਫੜੋਗਾ, ਮੇਰੀ ਵੀ ਠੰਡੀ ਆ।
ਵੀ ਵੇਖ, ਠੰਡੀ ਚਾਹ ਪਾਣੀ ਵਰਗੀ ਕੀ।
ਲੈ ਜੋਬਨ, ਪੀ ਹਾਂ ਚਾਹ।
ਆ ਗਏ? ਮੈਂ ਤਾਂ ਕਹਿਣਾ ਸੀ ਭਾਬੀ ਨੂੰ ਕਹਿ ਦੇਣਾ ਸੀਗਾ ਸਗੋਂ।
ਉਹ ਚੱਲ ਕੋਈ ਗੱਲ ਨਹੀਂ, ਉਹ ਡਈ ਸੀ ਭਾਂਡੇ ਭੁੰਡੇ ਮਾਂਜਣ ਤੇ ਮੈਂ ਫਿਰ ਆਪ ਹੀ ਬਣਾਉਣੀ ਲੱਗ ਗਿਆ ਉਹਦੇ।
ਠੀਕ ਆ।
ਤੇ ਹੁਣ ਪੀ ਕੇ ਚਾਹ ਤੇ ਫਿਰ ਚੱਲੀਏ ਉਧਰ ਨੂੰ।
ਨਹੀਂ ਨਹੀਂ, ਕੋਈ ਗੱਲ ਨਹੀਂ, ਚੱਲਦੇ ਆ।
ਆਹੋ।
ਮੈਂ ਨਾ ਇੱਕ ਚੀਜ਼ ਹੋਰ ਸੋਚਣ ਡਿਆ ਹਾਂ ਵੀ ਆਪਾਂ ਨਾ ਕੋਟ ਪੈਂਟ ਅੱਜ ਹੀ ਜਾ ਕੇ ਸਾਈ ਦੇ ਆਉਂਦੇ ਆ।
ਹੂੰ। ਆਹੋ, ਤੇ ਕੋਈ ਗੱਲ ਨਹੀਂ, ਦੇ ਆਉਂਦੇ ਆ।
ਤੁਹਾਡਾ ਵੀ, ਆਪਣਾ ਵੀ ਤੇ ਡੈਡੀ ਨੂੰ ਵੀ ਅੱਜ ਕੱਲ੍ਹ ਚ ਲੈ ਜਾਗੇ।
ਕੋਈ ਗੱਲ ਨਹੀਂ, ਲੈ ਜਾਂਗੇ। ਚੱਲ ਚਾਹ ਤੇ ਪੀ ਲਾ ਪਹਿਲਾਂ।
ਚਾਹ ਮੈਂ ਪੀਣਾ ਵਾ, ਨਾਲੇ ਪਤਾ ਕੀ ਕਰਨਾ ਵਾ, ਪੈਲੇਸ ਦਾ ਵੀ ਨਾ ਅਸੀਂ ਬਹੁਤਾ ਵੱਡਾ ਨਹੀਂ ਕਰਨਾ ਪ੍ਰੋਗਰਾਮ, ਕਿਉਂ ਜੀ ਤੇ ਅਸੀਂ ਉਹਨੇ ਕੀ ਸੱਦਣੇ ਆ।
ਹੂੰ। ਅੱਛਾ। ਯਾਰ ਮੇਰਾ ਤਾਂ ਇਰਾਦਾ ਇਹ ਬਣ ਡਿਆ ਘਰੇ ਕਰ ਲਈਏ।
ਤੇ ਉਹ ਤੁਹਾਡੀ ਮਰਜ਼ੀ ਆ, ਪਰ ਹੁਣ ਪੈਲੀਆਂ ਨੇ ਨਾ ਵਿਹਲੀਆਂ, ਦਿਨ ਹੁੰਦੇ ਤੇ ਚੱਲ ਪੈਲੀ ਕੋਈ ਵਾਹ ਲੈਂਦੇ ਤੇ ਉੱਥੇ ਟੈਂਟ ਲੱਗ ਜਾਣਾ ਸੀਗਾ।
ਉਹ ਆਹੋ, ਇਹ ਵੀ ਗੱਲ ਤੇਰੀ ਹੈਗੀ ਆ। ਹੂੰ ਹੂੰ। ਉਹ ਚੱਲ ਕੋਈ ਗੱਲ ਨਹੀਂ, ਰੇਟ ਰੂਟ ਦਾ ਪਤਾ ਕਰ ਲਾਂਗੇ ਹਨਾ।
ਹਾਂ, ਨਹੀਂ ਨਹੀਂ, ਇੱਕ ਦੋ ਥਾਵਾਂ ਤੇ ਘੁੰਮ ਕੇ ਨਾ।
ਉਹ ਤੂੰ ਚਾਹ ਪੀ ਯਾਰ, ਬਾਅਦ ਚ ਗੱਲਾਂ ਕਰਨੀਆਂ।
ਜੋਬਨ, ਤੇਰੇ ਡੈਡੀ ਬੁਲਾਉਣ ਡਏ ਆ ਤੇ ਮੇਰਾ ਪੁੱਤ ਆਣ ਕੇ ਪਹਿਲਾਂ ਗੱਲ ਸੁਣ ਲਾ।
ਹਾਂਜੀ ਮੈਂ ਕੀ ਹੋਇਆ?
ਪਤਾ ਨਹੀਂ ਕੰਮ ਆ ਕਹਿਣ ਡੇ ਕੋਈ।
ਉਹ ਚੱਲ ਚਾਹ ਤੇ ਪੀ ਲਾ।
ਅੱਛਾ, ਮੈਂ ਆ ਗਿਆ ਵੀਰ ਜੀ, ਮੈਂ ਆ ਗਿਆ, ਇੱਕ ਮਿੰਟ, ਹੁਣੇ ਗੱਲ ਸੁਣ ਕੇ ਆ ਗਿਆ।
ਚੱਲ ਕੋਈ ਨਹੀਂ, ਬਾਅਦ ਚ ਪੀ ਲੈਂਦਾ, ਆ ਜਾ।
ਲੈ ਮਹਾ ਚਾਹ ਲੱਗਾ ਸੀ ਪੀਣ ਤੇ ਮਾਤਾ ਨੇ ਸਾਰਾ ਕੰਮ ਖਰਾਬ ਕਰਤਾ। ਇਹਨੂੰ ਵੀ ਹੁਣ ਇਹ ਕੰਮ ਚੇਤੇ ਆਉਣਾ। ਐਦਾਂ ਕਰਨਾ ਵਾ, ਉੱਥੇ ਮਗਰ ਹੀ ਲੈ ਕੇ ਜਾਣਾ ਵਾ ਕੱਪ। ਐਡਾ ਵਧੀਆ ਮੌਕਾ ਮਿਲਿਆ ਸੀ, ਇਹ ਹੁਣ ਹੱਥੋਂ ਨਹੀਂ ਗਾ ਜਾਣ ਦੇਣਾ।
ਡੈਡੀ ਆਵਾਜ਼ ਮਾਰਨ ਦੇ ਸੀ।
ਆਹੋ, ਮੰਮੀ ਤੇਰੀ ਨੂੰ ਮੈਂ ਕਿਹਾ ਸੀ ਵੀ ਜੋਬਨ ਨੂੰ ਆਵਾਜ਼ ਮਾਰ ਕੇ ਲਿਆਇਓ।
ਹਾਂਜੀ, ਕੀ ਹੋਇਆ?
ਉਹ ਮੈਂ ਪਤਾ ਕਰਨਾ ਸੀ ਵੀ ਪੈਲਸ ਦਾ ਕੀਤਾ ਪਤਾ ਪੁਤਾ ਕੋਈ ਕਿ ਨਹੀਂ?
ਉਹ ਡੈਡੀ, ਇਹ ਵੀ ਤੁਹਾਡੇ ਨਾਲ ਗੱਲ ਕਰਨੀ ਸੀ ਮੈਂ।
ਅੱਛਾ।
ਮੈਂ ਲਵਲੀ ਵੀਰ ਨਾਲ ਸਲਾਹ ਕੀਤੀ ਸੀ ਮੈਂ।
ਅੱਛਾ, ਲਵਲੀ ਨਾਲ?
ਆਹੋ, ਤੇ ਮੈਨੂੰ ਤੇ ਬੜਾ ਵਧੀਆ ਡੇ ਸੀ ਕਹਿਣ, ਕਹਿੰਦੇ ਕੋਈ ਨਹੀਂ ਚੱਲਦੇ ਆ, ਨਾਲੇ ਪੈਲਸ ਬੁੱਕ ਕਰਾ ਆਉਂਦੇ, ਨਾਲੇ ਕੱਪੜੇ ਕੁਪੜਿਆਂ ਵੱਲੋਂ ਕਹਿ ਆਉਂਦੇ ਆ।
ਅੱਛਾ।
ਤੇ ਉਹ ਤੇ ਹੁਣ ਠੀਕ ਉੱਦਾਂ ਡੇ ਸੀ ਗੱਲ ਕਰਨ ਮੇਰੇ ਨਾਲ।
ਚੱਲ ਪੁੱਤ, ਆਹ ਤਾਂ ਬੜੀ ਵਧੀਆ ਗੱਲ ਆ, ਦੋਵੇਂ ਭਰਾ ਜਾਓਗੇ ਤੇ ਸਾਰੇ ਕੰਮ ਦਾ ਪਤਾ ਕਰ ਆਓਗੇ ਤੁਸੀਂ।
ਹੂੰ।
ਆਹੋ, ਚਲੋ ਨਾਲੇ ਲੀੜਾ ਕੱਪੜਾ ਬਣਾ ਲਿਆਇਓ ਤੇ ਨਾਲੇ ਪੈਲਸ ਦਾ ਪਤਾ ਕਰ ਆਇਓ ਤੁਸੀਂ।
ਹਾਂ।
ਨਾਲੇ ਡੈਡੀ ਸਾਡਾ ਪਤਾ ਕੀ ਇਰਾਦਾ ਵਾ ਵੀ ਪੈਲਸ ਵੀ ਬਹੁਤਾ ਵੱਡਾ ਨਹੀਂ ਗਾ ਕਰਨਾ।
ਅੱਛਾ ਜੀ। ਠੀਕ ਆ।
ਉੱਦਾਂ ਲਵਲੀ ਵੀਰ ਤੇ ਕਹਿਣ ਡਿਆ ਸੀਗਾ, ਕਹਿੰਦਾ ਵੀ ਚੱਲ ਕੋਈ ਪੈਲੀ ਵਿਹਲੀ ਹੁੰਦੀ ਨਾ ਤੇ ਉੱਥੇ ਟੈਂਟ ਲੱਗ ਜਾਣਾ ਸੀਗਾ।
ਹੂੰ। ਆ ਹੁਣ ਪੈਲੀਆਂ ਨੀ ਨਾ ਵਿਹਲੀਆਂ, ਕਣਕਾਂ ਬੀਜੀਆਂ ਵਾ।
ਹੁਣ ਉਹ ਕਣਕਾਂ ਵਾ ਤੇ 10-15 ਦਿਨਾਂ ਨੂੰ ਤੇ ਵਿਹਲਾ ਹੋਣਾ ਨਹੀਂ ਕੰਮ ਸਾਰਾ।
ਕਣਕ ਕਰਕੇ ਨਹੀਂ।
ਹਾਂ।
ਨਹੀਂ ਨਹੀਂ, ਹਾਂ।
ਤੇ ਇਹ ਆ ਵੀ ਕੋਈ ਪੈਲਸ ਕਹਿ ਲੈਂਦੇ ਆ, ਹਾਲ ਚੰਗਾ ਹੋਵੇ, ਤੇ ਕਿਉਂਕਿ ਬਹਿਣਾ ਵੀ ਅੰਦਰ ਹੀ ਪੈਣਾ ਵਾ, ਬਾਹਰ ਤੇ ਬੈਠਾ ਨਹੀਂ ਜਾਣਾ
ਆਹੋ, ਗਰਮੀ
ਹੂੰ ਹੂੰ।
ਹਨਾ।
ਹੋ ਗਈ ਹੈ।
ਤੇ ਸਾਡਾ ਇਹ ਇਰਾਦਾ ਵਾ ਵੀ ਅੱਜ ਇੱਕ ਪੈਲਸ ਵੱਲੋਂ ਹੋਈਏ ਤੇ ਨਾਲੇ ਕੱਪੜਿਆਂ ਵੱਲੋਂ ਵੇਖ ਆਈਏ ਵੀ ਕਿੱਥੋਂ ਦੇਣੇ ਸੀ ਨੇ।
ਕਰੋ ਇਹੋ ਕੰਮ ਕਰੋ ਅੱਜ।
ਹੂੰ। ਤੇ ਆਪਾਂ ਕਰਕੇ ਨਾ ਪਤਾ ਫਿਰ ਤੁਹਾਨੂੰ ਦੱਸਾਂਗੇ, ਫਿਰ ਤੁਸੀਂ ਵੀ ਆ ਜਿਓ ਹਨਾ, ਕਿਉਂਕਿ ਮੁੜ ਕੇ ਜਿਹੜੇ ਕੰਮ ਹੁੰਦੇ ਉਹ ਕਰ ਲਓ।
ਚਲ ਠੀਕ ਆ।
ਬਸ ਫਿਰ ਦਿਨ ਤੇ ਥੋੜੇ ਰਹਿ ਗਏ, ਗਿਣਤੀ ਦੇ ਦਿਨ ਵਾ, ਝੱਟ ਹੀ ਲੰਘ ਜਾਣੇ ਆ।
ਹਾਂ, ਹੋਰ ਕੋਈ ਦੱਸੋ ਕੰਮ ਹੈਗਾ ਤੇ?
ਨਹੀਂ, ਬਸ ਇਹੋ ਹੀ ਪੁੱਛਣਾ ਸੀ, ਮੈਂ ਕਿਹਾ ਪੁੱਛਦਾ ਵਾਂ ਵੀ ਕੀਤਾ ਪਤਾ।
ਇਹੋ ਹੀ ਜ਼ਰੂਰੀ, ਇੱਕ ਦੋ ਹਲਵਾਈਆਂ ਨੂੰ ਮੁੜ ਕੇ ਫਿਰ ਕਹਿ ਲਾਂਗੇ
ਆਹ ਪਹਿਲਾਂ ਪੈਲਸ ਦਾ ਪਤਾ ਤੇ ਕਰੋ।
ਹਨਾ।
ਯਾਰ ਇੱਧਰ ਤੇ ਸਾਰੇ ਜਣੇ ਬੈਠੇ ਆ, ਤੇ ਜੇ ਵਿੱਚ ਚਾਹ ਰੱਖਤੀ ਜਾ ਕੇ, ਹੋ ਸਕਦਾ ਕਿਤੇ ਡੈਡੀ ਨਾ ਫੜ ਲੇ। ਚੱਲ ਮੈਂ ਕਹੂੰਗਾ ਵੀ ਜੋਬਨਾਂ ਤੇ ਲਿਆਂਦੀ, ਇਹਨੇ ਪੀਤੀ ਨਹੀਂ ਆ, ਅਸੀਂ ਜਾਣਾ ਵਾ ਸ਼ਹਿਰ ਤੇ ਸਾਨੂੰ ਚਾਹ ਪੀ ਲੈਣ ਦਿਓ। ਲੈ ਹੀ ਚੱਲਦਾ ਵਾ ਉੱਥੇ।
ਆ ਲਓ, ਲਵਲੀ ਵੀਰ ਵੀ ਆਈ ਗਏ ਆ।
ਉਹ ਜੋਬਨ ਚਾਹ ਤੇ ਪੀ ਲਾ ਯਾਰ ਪਹਿਲਾਂ।
ਚਾਹ ਪੀਣੇ, ਇੱਥੇ ਬੈਠੋ, ਸਲਾਹ ਤੇ ਕਰੀਏ ਪਹਿਲਾਂ।
ਕਾਹਦੀ ਸਲਾਹ ਡੇ ਜੇ ਕਰਨ?
ਡੈਡੀ ਹੁਣੇ ਕਹਿਣ ਡੇ ਸੀਗੇ ਵੀ ਤੁਸੀਂ ਪੈਲਸ ਦਾ ਪਤਾ ਕਰ ਆਓ ਅੱਜ, ਤੇ ਨਾਲ ਹੀ ਦਰਜੀ ਨੂੰ ਮਿਲ ਆਓ, ਤੇ ਅਸੀਂ ਫਿਰ ਡੈਡੀ ਨੂੰ ਫੋਨ ਕਰ ਦਾਂਗੇ ਤੇ ਇਹ ਵੀ ਮਗਰੇ ਆ ਜਾਣਗੇ ਸ਼ਹਿਰ।
ਆਹੋ। ਹੂੰ। ਕੋਈ ਗੱਲ ਨਹੀਂ, ਆਪੇ ਆ ਜਾਣਗੇ ਉੱਥੇ।
ਚਲੋ ਤੁਸੀਂ ਨਾ ਗੱਲਾਂ ਬਾਤਾਂ ਕਰੋ ਤੇ ਮੈਂ ਤੁਹਾਨੂੰ ਚਾਹ ਗਰਮ ਕਰ ਦਿੰਨੀ ਆ ਜਾਂ ਬਣਾ ਦਿੰਨੀ ਆ।
ਉਹ ਮੰਮੀ ਰਹਿਣ ਦੋ, ਗਾਂ ਪੀ ਲਾਂ ਦੋ, ਗਰਮੀ ਆ।
ਠੰਡੀ ਹੋ ਗਈ ਆ, ਮੈਂ ਹੋਰ ਬਣਾ ਦਿੰਨੀ ਆ।
ਉਹ ਕੁਛ ਨਹੀਂ ਗਾ ਹੁੰਦਾ, ਫੜੋਗਾ, ਮੇਰੀ ਵੀ ਠੰਡੀ ਆ।
ਵੇ ਵੇਖ, ਠੰਡੀ ਚਾਹ ਪਾਣੀ ਵਰਗੀ, ਕੀ ਪੀਣਾ ਰੱਖੋ ਤੁਸੀਂ ਇੱਥੇ, ਮੈਂ ਹੁਣੇ ਬਣਾ ਕੇ ਲੈ ਕੇ ਆਈ। ਫੜਾ ਇੱਧਰ।
ਓਹੋ, ਅਸੀਂ ਹੁਣ ਲੇਟ ਹੋ ਜਾਣਾ ਜੋਬਨ, ਫਿਰ ਚੱਲੀਏ ਨਹੀਂ ਤੇ।
ਨਹੀਂ ਹੁੰਦੇ ਲੇਟ।
ਹੈਂ, ਗੱਲ ਤਾਂ ਸੁਣੋ ਇੱਕ ਮਿੰਟ, ਇੱਥੇ ਆਓ, ਮੇਰੀ ਗੱਲ ਸੁਣੋ।
ਚੱਲੀਏ ਅਸੀਂ।
ਮੇਰੀ ਗੱਲ ਸੁਣੋ ਪੁੱਤ, ਬਾਕੀ ਦੇ ਸਾਰੇ ਕੰਮ ਹੋ ਗਏ ਆ, ਹੁਣ ਰਹਿ ਗਿਆ ਹਲਵਾਈਆਂ ਦਾ। ਤੇ ਮੇਰਾ ਇਰਾਦਾ ਸੀ ਵੀ ਇੱਦਾਂ ਕਰਦੇ ਹਾਂ, ਪੈਲਸ ਵਿੱਚ ਕੈਟਰਿੰਗ ਕਰ ਲਈਏ।
ਕਿੱਦਾਂ ਕਰੀਏ ਵੀਰ ਜੀ?
ਉਹ ਮੈਂ ਵੀ ਇਹੋ ਗੱਲ ਹੀ ਕਹਿਣਾ, ਹਲਵਾਈਆਂ ਦੇ ਚੱਕਰਾਂ 'ਚ ਨਾ ਹੀ ਪਈਏ।
ਕਿਉਂ ਜੇ ਹਲਵਾਈ ਲਾਏ ਨਾ ਤੇ ਫਿਰ ਆਪ ਨਾਲ ਲੱਗਣਾ ਪੈਣਾ।
ਉਹ ਤਾਂ ਲੱਗਣਾ ਹੀ ਪੈਣਾ, ਕਦੀ ਸਮਾਨ ਲਿਆ ਕਦੀ ਛੱਡ ਕੇ ਆ।
ਫਿਰ ਵਿਆਹ ਵੇਖਾਂਗੇ ਕਿ ਜਾਂ ਕੀ ਕਰਾਂਗੇ?
ਤੇ ਕੇਟਰਿੰਗ ਦਾ ਇਹ ਕੇਟਰਿੰਗ ਦਾ ਫਿਰ ਇਹ ਆ ਵੀ ਪੈਸੇ ਦਿਓ ਤੇ ਵਿਹਲੇ।
ਹੋਰ।
ਕੋਈ ਗੱਲ ਨਹੀਂ, ਉਹ ਪਤਾ ਕਰ ਲੈਂਦੇ
ਆਪਾਂ ਫਿਰ ਜਿਹੜੇ ਪੈਲਸ ਜਾਵਾਂਗੇ ਨਾ, ਉਹਨਾਂ ਨੂੰ ਕੇਟਰਿੰਗ ਦਾ ਨਾਲ ਹੀ ਪੁੱਛ ਲਾਂਗੇ।
ਇੱਦਾਂ ਕਰ ਲਿਓ।
ਆਹ।
ਐਦਾਂ ਕਰ ਲਈਏ, ਚੱਲੀਏ ਫਿਰ ਆਪਾਂ ਹੋਈਏ।
ਹੋਰ ਉਹ ਚਾਹ ਰਹਿਣ ਦੇ ਤੇ ਹੁਣ ਚੱਲੀਏ ਯਾਰ।
ਚਲੋ ਮਾਰੋ ਚੱਕਰ।
ਚਲੋ ਚਲੀਏ ਫਿਰ, ਆ ਕੇ ਡੈਡੀ ਆਪਾਂ।
ਮੰਮੀ ਨੇ ਕਹਿ ਦਿੰਦੇ ਵੀ ਰਹਿਣ ਦੇ ਹੁਣ।
ਠੀਕ ਆ।
ਮੰਮੀ ਆ ਗਏ ਫਿਰ ਅਸੀਂ ਹੋ ਗਏ ਤੇ ਚਾਹ ਹੁਣ ਰਹਿਣ ਦੋ।
ਪੁੱਤ ਚਾਹ ਗਰਮ ਹੋ ਗਈ ਸੀ, ਪੀ ਲਓ ਘੁੱਟ ਘੁੱਟ।
ਉਹ ਰਹਿਣ ਦੋ ਚਾਹ, ਫਿਰ ਅਸੀਂ ਲੇਟ ਹੋ ਜਾਣਾ ਵਾ। ਹੁਣ ਫੋਨ ਫਾਨ ਕੀਤਾ ਉਹਨੇ ਸਾਰਿਆਂ ਨੂੰ।
ਚੱਲ ਆਣ ਕੇ ਪੀ ਲਿਓ।
ਆਹੋ।
ਤੇ ਮੇਰੀ ਗੱਲ ਸੁਣ, ਜੋ ਬੰਦੇ ਨਾਲ ਚੱਲਿਆ ਵਾ ਨਾ, ਤੇ ਜਿੱਦਾਂ ਦਾ ਲੀੜਾ ਕੱਪੜਾ ਕਹੂਗਾ ਨਾ, ਉਦਾਂ ਦਾ ਉਹਨੂੰ ਬਣਾ ਦੀ ਤੇ ਆਪ ਵੀ ਉਦਾਂ ਦਾ ਹੀ ਲੈ ਲਈ।
ਹਾਂਜੀ। ਨਹੀਂ ਕੋਈ ਗੱਲ ਨਹੀਂ, ਜਿੱਦਾਂ ਦਾ ਕਹੂ ਉਦਾਂ ਦਾ ਦਊਂਗਾ ਲੈ ਕੇ।
ਵੇ ਹੁਣ ਤੁਸੀਂ ਦੋਵੇਂ ਭਰਾ ਇਕੱਠੇ ਚੱਲੇ ਜੇ ਤੇ ਮੈਨੂੰ ਵੀ ਬੜੀ ਖੁਸ਼ੀ ਹੋਈ ਆ ਵੀ ਇਕੱਠੇ ਜਾਓਗੇ ਨਾ।
ਉਹ ਚੱਲ ਕੰਮ ਤੇ ਹੁਣ ਕਰਨਾ ਪੈਣਾ ਹੀ ਆ, ਕੀ ਕਰਨਾ ਫਿਰ।
ਤੇ ਨਾਲੇ ਤੁਹਾਡਾ ਕੰਮ ਆ, ਤੁਸੀਂ ਦੋਵਾਂ ਭਰਾਵਾਂ ਕਰਨਾ ਵਾ, ਹੋਰ ਕਿੰਨੇ ਕਰਨਾ ਵਾ?
ਨਹੀਂ ਕੋਈ ਗੱਲ ਨਹੀਂ, ਹੁਣ ਚੱਲੇ ਆ, ਸਾਰੇ ਕੰਮ ਕਰਕੇ ਆਵਾਂਗੇ ਹੁਣ।
ਆਹ ਚੱਲ ਠੀਕ ਆ, ਤੇ ਛੇਤੀ ਆ ਜਿਓ ਚੰਗਾ।
ਆਹੋ। ਕੋਈ ਗੱਲ ਨਹੀਂ, ਜੇ ਤੇ ਉੱਥੇ ਡੈਡੀ ਨੂੰ ਫੋਨ ਕਰਨਾ ਪਿਆ ਤੇ ਆਪੇ ਆ ਜਾਣਗੇ, ਉੱਦਾਂ ਕਹਿ ਤਾ ਡੈਡੀ ਹੁਣਾਂ ਨੂੰ।
ਚੱਲ ਕੋਈ ਨਹੀਂ, ਕਰ ਦਿਓ ਫੋਨ ਫਿਰ ਆ ਜਾਣਗੇ।
ਹਾਂਜੀ ਚਲੋ ਠੀਕ ਆ ਫਿਰ। ਹੈਂ
ਠੀਕ ਆ, ਚੰਗਾ। ਚੱਲ ਆਹ ਵੀ ਵਧੀਆ ਹੋ ਗਿਆ ਵਾ ਵੀ ਲਵਲੀ ਨਾਲ ਚੱਲ ਗਿਆ। ਉਦੋਂ ਦਾ ਤੇ ਇਹਨੇ ਮੂੰਹ ਜਿਹਾ ਬਣਾਇਆ ਸੀ ਤੇ ਮੈਨੂੰ ਵੀ ਫਿਕਰ ਹੀ ਲੱਗਾ ਸੀਗਾ ਵੀ ਇਹ ਨਾ ਹੋਵੇ ਵੀ ਇਹ ਨਾਰਾਜ਼ ਹੋ ਕੇ ਬਹਿ ਜੇ ਵੀ ਮੈਂ ਵਿਆਹ 'ਚ ਜਾਣਾ ਹੀ ਨਹੀਂਗਾ। ਚੱਲ ਮਹਾਰਾਜ ਨੇ ਆ ਵੀ ਸੁਣ ਲਈ ਆ ਵੀ ਦੋਵੇਂ ਭਰਾ ਇਕੱਠੇ ਸਾਰੇ ਕੰਮ ਕਰ ਲਏ।
ਯਾਰ ਇਹਦੀ ਕਿਸਮਤ ਇੰਨੀ ਤੇਜ਼ ਵਾ ਨਾ, ਮੈਂ ਐਵੇਂ ਮੁੰਡਿਆਂ ਨੂੰ ਪੈਂਦਾ ਰਿਹਾ ਵਾਂ। ਇਹ ਹੱਥ ਆਉਂਦਾ ਹੀ ਨਹੀਂਗਾ ਮੇਰੇ ਹਿਸਾਬ ਨਾਲ ਉਹਨਾਂ ਦੇ, ਮੇਰੇ ਨਹੀਂ ਹੱਥ ਆਉਣ ਡਿਆ, ਘਰ ਬੈਠਾ ਮੈਂ ਸਕੀਮਾਂ ਲਾਉਣ ਡਿਆ ਵਾਂ। ਚੱਲ ਕੋਈ ਗੱਲ ਨਹੀਂ, ਵਿਆਹ ਨਹੀਂ ਤੇਰਾ ਮੈਂ ਹੋਣ ਦਿੰਦਾ, ਵਿਆਹ ਤੋਂ ਗੇਤਾ ਗੇਤਾ ਨਾ ਤੈਨੂੰ ਗੱਡੀ ਚਾੜ ਕੇ ਛੱਡੂੰਗਾ ਹੁਣ।
ਹਰਪਿੰਦਰ ਪੁੱਤ, ਕੀ ਕਰਨ ਡਈ ਆ?
ਹਾਂਜੀ, ਆ ਜਾ। ਕੁਛ ਨਹੀਂ ਅੰਮੀ ਜੀ, ਆ ਨਾ ਖਲਾਰਾ ਜਿਹਾ ਬੜਿਆ ਪਿਆ ਸੀ ਕੱਪੜਿਆਂ ਦਾ।
ਅੱਛਾ।
ਤੇ ਮੈਂ ਚਲ ਇੱਕ ਵਾਰ ਸੈੱਟ ਕਰਕੇ ਰੱਖ ਲੈਣੀ ਆ ਨਾ, ਫਿਰ ਮੁੜ ਕੇ ਲੱਭਦੇ ਨਹੀਂ ਆ ਪਾਉਣ ਵਾਸਤੇ।
ਚੱਲ ਆ ਵੀ ਤੂੰ ਵਧੀਆ ਕੀਤਾ। ਤੇ ਮੈਂ ਤੇ ਤੈਨੂੰ ਹੋਰ ਖੁਸ਼ੀ ਦੀ ਗੱਲ ਦੱਸਣ ਆਈ ਹਾਂ।
ਹਾਂਜੀ। ਕਿਹੜੀ?
ਵੀ ਲਵਲੀ ਤੇ ਗਏ ਈ ਓ ਜੋਬਨ ਪੈਲਸ ਦਾ ਪਤਾ ਕਰਨ।
ਅੱਛਾ।
ਆਹੋ, ਜੋਬਨ ਨੇ ਆਪੇ ਕਿਤੇ ਗੱਲਬਾਤ ਕਰ ਲਈ ਲਵਲੀ ਨਾਲ ਤੇ ਹੁਣੇ ਤੋਰ ਕੇ ਨਾ ਤੇ ਮੈਂ ਇੱਧਰ ਨੂੰ ਆ ਗਈ ਤੇਰੇ ਵੱਲ, ਮੈਂ ਹਰਪਿੰਦਰ ਨੂੰ ਦੱਸਾਂ ਮੈਂ।
ਚੱਲ ਵਧੀਆ ਏ। ਅੱਛਾ। ਹਾਂ। ਨਹੀਂ ਚਲੋ ਬੜਾ ਵਧੀਆ ਆ ਅੰਮੀ ਜੀ, ਮੈਨੂੰ ਤੇ ਆਪ ਬੜੀ ਖੁਸ਼ੀ ਹੋਈ, ਚੱਲ ਦੋਵੇਂ ਇਕੱਠੇ ਭਰਾ ਗਏ ਨੇ।
ਆਹੋ, ਮੈਂ ਕਿਹਾ ਵੀ ਪੈਲਸ ਦਾ ਵੀ ਪਤਾ ਕਰ ਲਿਓ ਤੇ ਜਿਹੜਾ ਲੀੜਾ ਕੱਪੜਾ ਤੁਸੀਂ ਬਣਾਉਣਾ ਵਾ ਵੇਖ ਆਇਓ, ਜੇ ਤੁਹਾਡੇ ਪਸੰਦ ਹੋਊ ਤੇ ਲੈ ਕੇ ਸੀਣੇ ਦੇ ਹੀ ਆਇਓ, ਕਿਉਂ ਦਿਨ ਤੇ ਗਿਣਤੀ ਦੇ ਰਹਿ ਗਏ ਆ।
ਨਾ। ਹਾਂਜੀ। ਨਾਲੇ ਮੰਮੀ ਜੀ ਜਿਹੜਾ ਵੀ ਕੰਮ ਹੋ ਜੂ ਨਾ ਉਹੋ ਹੀ ਚੰਗਾ ਵਾ, ਦਿਨ ਤਾਂ ਸਾਰੇ ਰਹਿ ਗਏ ਵਿੱਚ 10।
ਬਸ ਬਸ।
ਤੇ ਨਾਲੇ ਹੋਰ ਵੀ ਕਿੰਨੀਆਂ ਤਿਆਰੀਆਂ ਕਰਨ ਵਾਲੀਆਂ ਨੇ ਹਨਾ, ਨਿੱਕਾ ਨਿੱਕਾ ਸਮਾਨ ਸਾਰਾ ਹੀ ਲਿਆਉਣ ਵਾਲਾ ਆ।
ਤੇ ਨਾਲੇ ਨਾ ਲਿਆਉਣ ਵਾਲਾ ਵੀ ਬੜੇ ਕੰਮ ਹੁੰਦੇ ਆ, ਇੱਕ ਵੀ ਚੀਜ਼ ਦਾ ਚੇਤਾ ਭੁੱਲ ਗਿਆ ਨਾ ਫਿਰ ਬੜੀ ਭੱਜ ਦੌੜ ਪੈਣੀ ਆ।
ਭੁੱਲ ਗਿਆ।
ਤੇ ਤੂੰ ਮੇਰੀ ਧੀ ਏਦਾਂ ਕਰ ਹਾਂ ਵੀ ਪਿੰਡ ਆਪਣੇ ਕਰ ਆਪਣੀ ਤਾਈ ਨੂੰ ਫੋਨ।
ਸਹੀ ਗੱਲ ਆ। ਹਾਂਜੀ। ਹਾਂਜੀ।
ਤੇ ਕੁੜੀ ਦਾ ਨੰਬਰ ਹੈ ਤਾਂ ਸਹੀ ਤੇਰੇ ਕੋਲ, ਨਹੀਂ ਤਾਂ ਕੁੜੀ ਨੂੰ ਹੀ ਕਰ ਲਾ।
ਆਪਣੀ ਕੁੜੀ ਦਾ ਹੈ ਤਾਂ ਸਹੀ, ਕੀ ਕਹਿਣਾ ਜੇ, ਕੀ ਕਹਿਣਾ ਵੈਸੇ?
ਹੈਗਾ ਨਾ? ਤੇ ਮੈਂ ਕਿਹਾ ਕੱਪੜੇ ਲੀੜੇ ਲਿਆਈਏ ਤੇ ਦੇਈਏ ਸੀਣੇ ਆਪਾਂ।
ਅੱਛਾ। ਤੇ ਸੂਟ ਆਪ ਹੀ ਲੈ ਆਈਏ ਫਿਰ?
ਪਹਿਲਾਂ ਕੁੜੀ ਨਾਲ ਗੱਲ ਕਰਕੇ ਨਾ, ਮੇਰਾ ਤੇ ਇਰਾਦਾ ਸੀ ਤੂੰ ਉਹਨਾਂ ਦੀ ਮੰਮੀ ਨਾਲ ਵੀ ਗੱਲ ਕਰ ਲੈਂਦੀ।
ਹਾਂਜੀ।
ਵੀ ਜੇ ਉਹਨਾਂ ਨੇ ਆਉਣਾ ਹੁੰਦਾ ਨਾ ਸ਼ਹਿਰ ਤਾਂ ਕੋਈ ਗੱਲ ਨਹੀਂ, ਉਹ ਵੀ ਆ ਜਾਂਦੀਆਂ ਮਾਵਾਂ ਧੀਆਂ, ਤੇ ਜਿੱਦਾਂ ਦੇ ਕੁੜੀ ਨੇ ਪਾਉਣੇ ਆਪਣੀ ਮਰਜ਼ੀ ਦੇ ਲੈ ਲੈਂਦੀ।
ਹੂੰ।
ਕੱਲ ਨੂੰ ਅਸੀਂ ਲੈ ਆਈਏ, ਉਹਦੇ ਪਸੰਦ ਨਾ ਆਵੇ, ਫਿਰ ਇੰਨੇ ਮਹਿੰਗੇ ਰਕਮ ਦੇ ਸੂਟ ਆਉਂਦੇ ਆ, ਉਹ ਕੀ ਕਰਨੇ ਆ?
ਹੂੰ। ਆਹੋ ਨਹੀਂ ਇਹ ਤੇ ਹੈ ਹੀ ਆ। ਕੋਈ ਗੱਲ ਨਹੀਂ ਮੰਮੀ ਜੀ, ਮੈਂ ਇਦਾਂ ਕਰਦੀ ਆ ਵੀ ਉਹਨੂੰ ਫੋਨ ਲਾ ਕੇ ਪੁੱਛਦੀ ਆ ਉਹਨਾਂ ਨੂੰ ਵੀ ਜਿੱਦਾਂ ਵੀ ਦੱਸਣਗੇ ਤੇ ਫਿਰ ਕੋਈ ਨੀ ਮੈਂ ਤੁਹਾਨੂੰ ਦੱਸ ਦਿੰਨੀ ਆ।
ਹਾਂ।
ਤੇ ਇੱਕ ਤੇ ਮੇਰਾ ਇਰਾਦਾ ਅੰਮੀ ਜੀ ਬਣਨ ਦਾ ਵੀ ਆਪ ਹੀ ਲੈ ਆਉਂਦੇ ਆ, ਉਹਨੇ ਵੀ ਤੇ ਉਧਰੋਂ ਸੂਟ ਲੈਣੇ ਹੀ ਆ ਆਪਣੇ, ਉਹ ਆਪਣੀ ਪਸੰਦ ਦੇ ਲੈ ਲੂਗੀ ਤੇ ਇਧਰੋਂ ਦੋ ਚਾਰ ਸੂਟ ਲੈ ਲੈਨੇ ਆ ਆਪਣੀ ਮਰਜ਼ੀ ਦੇ।
ਚੱਲ ਤੂੰ ਨਾ ਇੱਕ ਵਾਰ ਪੁੱਛ ਲਾ ਵੀ ਕੀ ਕਹਿੰਦੇ ਆ, ਨਾ ਉਹ ਫਿਰ ਆਪ ਤੇ ਹੀ ਹੈ ਹੀ ਹੈ ਵਾ।
ਸੱਚ ਮੰਮੀ ਜੀ, ਨਾਲੇ ਇੱਕ ਹੋਰ ਗੱਲ ਦਾ ਚੇਤਾ ਆ ਗਿਆ, ਨਾਪ ਨਹੀਂ ਮਕਾਉਣਾ ਜਿਹੜੇ ਸਵਾਉਣੇ ਆ।
ਆ ਉਹ ਵੀ ਕਹਿ ਦੀ, ਕਹਿ ਦੀ ਉਹਨਾਂ ਨੂੰ ਤੇ ਜਾ ਕੇ ਤੇ ਕਿਸੇ ਦਿਨ ਲੈ ਆਓ ਫਿਰ।
ਹਨਾ? ਇਦਾਂ ਹੀ ਕਰਨੀ ਆ, ਮੈਂ ਨਾ ਹੁਣੇ ਫੋਨ ਲਾਉਣੀ ਤੇ ਪੁੱਛਦੀ ਆ ਉਹਨਾਂ ਨੂੰ।
ਆਹੋ, ਤੇ ਦੂਜੀ ਗੱਲ ਇਹ ਹੀ ਓ ਵੀ ਸੋਨਾ ਵੀ ਮੇਰਾ ਇਰਾਦਾ ਵੀ ਉੱਥੇ ਬਾਨਾ ਦੇ ਹੀ ਆਈਏ, ਤੇ ਤੂੰ ਆਪਣੀ ਮਰਜ਼ੀ ਵੇਖ ਲਾ।
ਤੇ ਘਰ ਘਰ ਹੈ ਨਹੀਂ ਥੋੜਾ ਬਹੁਤਾ?
ਥੋੜਾ ਵਾ ਘਰ ਪੂਰਾ ਨੀਗਾ ਹੋਣਾ।
ਅੱਛਾ।
ਤੇ ਤੂੰ ਵੀ ਵੇਖ ਲਾ, ਤੂੰ ਭਾਬੀ ਆ ਹੁਣ ਸੁਰਮਾ ਪਵਾਈ ਤੇ ਤੈਨੂੰ ਵੀ ਕੁਛ ਨਾ ਕੁਛ ਦੇਣਾ ਹੀ ਆ, ਜੋ ਤੇਰਾ ਜੀ ਕਰਦਾ ਬਣਾ ਲਾ।
ਉਹ ਨਹੀਂ ਕੋਈ ਨਹੀਂ ਮੰਮੀ ਜੀ, ਮੇਰੀ ਨਾ ਤੁਸੀਂ ਫਿਕਰ ਕਰੋ, ਕੋਈ ਗੱਲ ਨਹੀਂ, ਆਪਣੀ ਘਰ ਦੀ ਗੱਲ ਵਾ, ਕੋਈ ਨਹੀਂ ਬਾਅਦ ਚ ਕਰ ਲਾਂਗੇ। ਪਹਿਲਾਂ ਆਪਣਾ ਇੱਧਰ ਦਾ ਟਾਈਮ ਸਾਰੀਏ ਨਾ, ਜਿਹੜਾ ਕਰਨ ਵਾਲਾ ਕੰਮ ਆ ਜ਼ਰੂਰੀ।
ਧੀਏ ਮੇਰੀ ਸੁਣ ਗੱਲ, ਇਹ ਟਾਈਮ ਨਾਲ ਹੀ ਚੀਜ਼ ਮਿਲਦੀ ਹੁੰਦੀ ਆ, ਮਗਰੋਂ ਨਹੀਂ ਮਿਲਣਾ ਕੁਛ ਵੀ। ਹੁਣ ਰਗਦੀਆਂ ਵਗਦੀਆਂ ਵਿੱਚ ਤੈਨੂੰ ਵੀ ਮਿਲ ਜਾਣਾ ਵਾ, ਜਿਹੜੀ ਚੀਜ਼ ਤੂੰ ਬਣਾਉਣੀ ਆ ਨਾ, ਜਾਣਾ ਤੇ ਹੈ ਹੀ ਆ ਸ਼ਹਿਰ, ਤੇ ਉੱਥੋਂ ਤੂੰ ਵੀ ਨਾਲ ਪਸੰਦ ਕਰਕੇ ਤੇ ਬਣਾ ਲਾ।
ਹਾਂਜੀ। ਕੋਈ ਨਹੀਂ ਅੰਮੀ ਜੀ, ਵੇਖ ਲੈਨੇ ਆ।
ਠੀਕ ਆ ਨਾ?
ਕੋਈ ਨਹੀਂ ਉੱਥੇ ਜਾ ਕੇ ਵੇਖ ਲਾਂਗੇ, ਜੇ ਕੋਈ ਚੀਜ਼ ਲੈਣੀ ਹੋ ਪਸੰਦ ਆ ਜੂ ਨਾ, ਕੋਈ ਨਹੀਂ ਵੇਖ ਲਾਂਗੇ, ਨਹੀਂ ਤੇ ਬਾਅਦ ਚ ਸਹੀ ਦੱਸ ਕਿਹੜਾ ਚੱਲ ਜਾਣਾ ਆ ਕਿਤੇ।
ਪੁੱਤ ਬਾਅਦ ਵਿੱਚ ਨਾ ਰੀਸਾਂ ਜਿੱਦਾਂ ਹੋ ਜਾਂਦੀਆਂ ਵਾ, ਉਹਨੇ ਕਹਿਣਾ ਵਾ ਵੀ ਉਹਨੂੰ ਬਣਾ ਕੇ ਦਿੱਤਾ ਤੇ ਮੈਨੂੰ ਵੀ ਬਣਾ ਕੇ ਦਿਓ।
ਹਾਂਜੀ।
ਹੁਣ ਤੇ ਜਦੋਂ ਉਹਦਾ ਬਣਿਆ ਤੇ ਨਾਲ ਤੇਰੀ ਵੀ ਚੀਜ਼ ਬਣੀ ਜਾਣੀ ਆ।
ਚਲੋ ਕੋਈ ਨਹੀਂ ਅੰਮੀ ਜੀ, ਵੇਖ ਲੈਨੇ, ਜਾਣਾ ਤਾਂ ਹੈ ਹੀ ਹੈ ਸ਼ਹਿਰ, ਤੇ ਫਿਰ ਕੋਈ ਨਹੀਂ ਵੇਖ ਲਾਂਗੇ ਜੇ ਤੁਸੀਂ ਜ਼ਿਆਦਾ ਜਿੱਦ ਕਰਨ ਦੇ ਆ ਤੇ।
ਠੀਕ ਆ ਨਾ? ਆਹੋ। ਤੇ ਚੱਲ ਤੂੰ ਫੋਨ ਕਰ ਉਹਨਾਂ ਨੂੰ ਤੇ ਕਰਕੇ ਤੇ ਮੈਨੂੰ ਦੱਸ, ਤੇ ਫਿਰ ਮੈਂ ਤੇਰੇ ਡੈਡੀ ਨਾਲ ਵੀ ਗੱਲ ਕਰਾਂ।
ਹਾਂਜੀ। ਮੈਂ ਦੱਸਦੀ ਆ। ਮੈਂ ਲਾਉਂਦੀ ਆ ਹੁਣੇ, ਦੱਸਦੀ, ਬਸ ਆ ਗਈ ਥੋੜਾ ਜਿਹਾ ਕੰਮ ਕਰਕੇ ਮੈਂ।
ਚੱਲ ਠੀਕ ਆ।
ਹਾਂਜੀ। ਚੱਲ ਇਦਾਂ ਕਰਦੀ ਆ, ਪਹਿਲਾਂ ਫੋਨ ਲਾ ਹੀ ਲੈਨੀ ਆ, ਘਰ ਦੇ ਕੰਮ ਤੇ ਹੁੰਦੇ ਰਹਿੰਦੇ ਨੇ, ਨਾਲੇ ਨਿੱਕਾ ਨਿੱਕਾ ਖਲਾਰਾ ਤੇ ਹੁਣ ਵਿਆਹ ਤੱਕ ਪਿਆ ਹੀ ਰਹਿਣਾ ਵਾ, ਕਿਹੜੀ ਚੀਜ਼ ਚੁੱਕਾਂ ਤੇ ਕਿਹੜੀ ਰੱਖਾਂ। ਚੱਲ ਕੋਈ ਗੱਲ ਨਹੀਂ, ਪਹਿਲਾਂ ਫੋਨ ਲਾਵਾਂ ਜਿਹੜਾ ਜ਼ਰੂਰੀ ਕੰਮ ਕਰਨ ਵਾਲਾ ਵਾ।
ਹੁਣ ਮੈਨੂੰ ਸਮਝ ਨਹੀਂ ਲੱਗਣ ਦੀ ਵੀ ਫੋਨ ਕਿਹਨੂੰ ਲਾਵਾਂ। ਤਾਈ ਜੀ ਨਾਲ ਤੇ ਗੱਲ ਹੁੰਦੀ ਰਹਿੰਦੀ ਹੈ ਡੇਲੀ, ਤੇ ਵੈਸੇ ਵੀ ਹਾਲ ਚਾਲ ਪੁੱਛ ਹੀ ਲਈਦਾ ਵਾ। ਇਦਾਂ ਕਰਦੀ ਆ, ਕੁੜੀ ਨੂੰ ਫੋਨ ਲਾਉਂਦੀ ਆ, ਨਾਲੇ ਇੱਕ ਤੇ ਉਹਨਾਂ ਗੱਲਾਂ ਬਾਤਾਂ ਕਰਦੀ ਆ, ਥੋੜਾ ਉਹਨੂੰ ਵੀ ਪਤਾ ਲੱਗੂਗਾ ਵੀ ਇਹਨਾਂ ਦੇ ਘਰ ਦਾ ਕਿੱਦਾਂ ਦਾ ਵਿਹਾਰ ਆ ਤੇ ਕਿੱਦਾਂ ਦਾ ਨਹੀਂ, ਹਨਾ? ਇਦਾਂ ਹੀ ਕਰਨੀ ਆ। ਪਤਾ ਨਹੀਂ ਵੀ ਹੁਣੀ ਉਹਦੀ ਮੰਮੀ ਚੁੱਕਣ ਕਿ ਜਾਂ ਉਹ ਚੁੱਕੇ। ਹੈਲੋ, ਇਹ ਜੋਤ ਬੋਲਦੀ ਜੇ? ਸਤਿ ਸ਼੍ਰੀ ਅਕਾਲ ਬਹੂ, ਸਤਿ ਸ਼੍ਰੀ ਅਕਾਲ। ਵਧੀਆ ਵਧੀਆ, ਤੁਸੀਂ ਦੱਸੋ? ਚਲੋ ਵਧੀਆ ਹੀ ਚਾਹੀਦਾ, ਹੁਣ ਤੇ ਵਧੀਆ ਹੀ ਚਾਹੀਦਾ ਉਦਾਂ ਵੀ। ਹੋਰ ਕੀ ਕਰਨ ਦੇ ਸਾਰੇ? ਅੱਛਾ ਅੱਛਾ, ਚਲੋ ਵਧੀਆ ਗੱਲ ਆ। ਹਾਂਜੀ, ਇੱਥੇ ਵੀ ਵਧੀਆ, ਸਭ ਠੀਕ ਠਾਕ ਨੇ, ਮੰਮੀ ਹੁਣੀ ਵੀ ਠੀਕ ਠਾਕ, ਸਾਰੇ ਵਧੀਆ। ਬਸ ਵਿਆਹ ਦੀਆਂ ਸ਼ਾਪਿੰਗਾਂ ਚੱਲਣ ਦੀਆਂ ਆ। ਤੁਸੀਂ ਦੱਸੋ ਕੀ ਕਰਨ ਦੇ ਆ? ਅੱਛਾ ਅੱਛਾ, ਆਓ ਫਿਰ ਕਿੱਦਾਂ ਦਾ ਲੱਗਣ ਦਿਆ ਹੁਣ ਨਵੇਂ ਪਰਿਵਾਰ ਵਿੱਚ ਆਉਣਾ ਆ? ਠੀਕ ਆ ਠੀਕ ਆ, ਚੱਲ ਲਾ ਲੂ ਲਿਆ ਕਰੋ ਫੋਨ, ਏਦਾਂ ਬੰਦਾ ਗੱਲ ਗੁੱਲ ਕਰ ਲੈਂਦਾ, ਇੱਕ ਦੂਜੇ ਦਾ ਪਤਾ ਲੱਗ ਜਾਂਦਾ ਆ। ਆਹ ਨਹੀਂ, ਇਹ ਤਾਂ ਹੈ ਹੀ ਆ, ਫਿਰ ਕੰਮ ਤੇ ਕਰਨਾ ਹੀ ਪੈਂਦਾ ਘਰ ਦਾ, ਬਿਜੀ ਹੈ ਨਾ। ਹਾਂ, ਆ ਫਿਰ ਨਿੱਕੀਆਂ ਨਿੱਕੀਆਂ ਚੀਜ਼ਾਂ ਕਿੰਨੀਆਂ ਹੋ ਜਾਂਦੀਆਂ ਨੇ ਵਿਆਹ ਦੀਆਂ। ਆਹ ਕੋਈ ਨਹੀਂ, ਕਰੋ ਬਸ ਤਿਆਰੀਆਂ, ਰਹਿ ਗਏ ਥੋੜੇ ਦਿਨ ਹੀ ਆਉਣ ਨੂੰ। ਆਹੋ ਆਹੋ। ਤੇ ਬਹੂ, ਮੈਂ ਤੇਰੇ ਨਾਲ ਗੱਲ ਕਰਨੀ ਸੀ ਇੱਕ ਵੀ ਮੰਮੀ ਜੀ ਆਖਣ ਦੇ ਸੀ ਵੀ ਕੱਪੜੇ ਬਣਾਉਣੇ ਆ, ਤੇ ਕਿੱਦਾਂ ਤੁਸੀਂ ਆਓਗੇ ਸ਼ਹਿਰ ਕਿ ਜਾਂ ਫਿਰ ਅਸੀਂ ਖੁਦ ਆਪ ਹੀ ਲੈ ਲਈਏ? ਅੱਛਾ, ਤੇ ਕੋਈ ਨਹੀਂ, ਤੁਸੀਂ ਮੰਮੀ ਨਾਲ ਸਲਾਹ ਕਰਕੇ ਦੱਸ ਦਿਓ, ਚਾਹੇ ਮੰਮੀ ਨਾਲ ਗੱਲ ਕਰਾ ਦਿਓ ਮੇਰੀ। ਅੱਛਾ, ਘਰ ਨਹੀਂ ਆਉਣਾ? ਤੇ ਚਲੋ ਕੋਈ ਨਹੀਂ, ਉਹ ਤਾਂ ਕੋਈ ਨਹੀਂ, ਫਿਰ ਬਾਅਦ ਚ ਗੱਲ ਕਰ ਲਾਂਗੇ ਆਪਾਂ। ਤੇ ਫਿਰ ਇਦਾਂ ਕਰੋ ਵੀ ਆਪਣੇ ਸੂਟ ਦਾ ਨਾਪ ਮੈਨੂੰ ਦੱਸਿਓ ਹਾਂ, ਚਾਹੇ ਲਿਖ ਕੇ ਤੇ ਮੈਨੂੰ ਸੈਂਡ ਕਰ ਦਿਓ। ਹੈਂ ਆ ਫਿਰ ਬਹੁਤ ਸੂਟ ਸਵਾ ਲਈਏ ਹਨਾ, ਦਿਨ ਵੀ ਕਿੰਨੇ ਕੁ ਰਹਿ ਗਏ ਆ, ਫਿਰ ਟੇਲਰ ਦਿੰਦੀ ਵੀ ਨਹੀਂ ਛੇਤੀ। ਹਾਂ, ਕੋਈ ਨਹੀਂ ਕੋਈ ਨਹੀਂ, ਸੈਂਡ ਕਰਦੀ ਹੈ ਮੈਨੂੰ ਤੇ ਫਿਰ ਹਨਾ ਸੂਟ ਸਵਾ ਲਈਏ। ਆਹੋ, ਪੂਰਾ ਨਾਪ ਦਾ ਹੀ ਘੱਲਿਓ ਜਿਹੜਾ ਹੈ, ਵਧੀਆ ਸੂਟ ਆਉਂਦਾ ਪੂਰਾ ਹਨਾ। ਠੀਕ ਆ ਠੀਕ ਆ। ਹੋਰ ਠੀਕ ਠਾਕ ਘਰੇ ਬਾਕੀ? ਅੱਛਾ ਅੱਛਾ, ਚਲੋ ਠੀਕ ਆ ਫਿਰ, ਹੈਂ ਮੈਂ ਰੱਖਣੀ ਆ ਤੇ ਕੋਈ ਨਹੀਂ, ਮੰਮੀ ਆਉਣਗੇ ਤੇ ਫਿਰ ਲਾ ਦਿਓ ਫੋਨ, ਕੋਈ ਨਹੀਂ ਫਿਰ ਕਰ ਲੈਣਗੇ ਮੰਮੀ ਆਪ ਹੀ ਗੱਲ ਕਰ ਲੈਣਗੇ ਇੱਧਰੋਂ ਵੀ। ਹਾਂਜੀ, ਚਲੋ ਠੀਕ ਆ, ਓਕੇ। ਕਰ ਦਿਆ ਕਰ ਮੈਸੇਜ ਮੂਸੇਜ, ਠੀਕ ਆ? ਚੰਗਾ ਚੰਗਾ, ਓਕੇ।
ਨਹੀਂ, ਓਦਾਂ ਕੁੜੀ ਦਾ ਸੁਭਾਅ ਤੇ ਮੈਨੂੰ ਚੰਗਾ ਹੀ ਲੱਗਣ ਦਿਆ ਵਾ, ਐ ਕਿੰਨੀਆਂ ਸੋਹਣੀਆਂ ਗੱਲਾਂ ਕਰਨ ਦੀ ਆ। ਚੱਲ ਵਧੀਆ ਆ, ਰਲ ਮਿਲ ਕੇ ਰਵਾਂਗੇ ਨਾ ਦੋਵੇਂ ਭੈਣਾਂ ਤੇ ਆਂਢ ਗੁਆਂਢ ਵੀ ਸਿਫਤ ਹੋਊਗੀ ਵੀ ਲੈ ਵੀ ਵੱਡੀ ਭੈਣ ਨੇ ਰਿਸ਼ਤਾ ਕਰਵਾਇਆ ਸੀ ਤੇ ਚੱਲ ਨਿੱਕੀ ਵੀ ਉਦਾਂ ਦੀ ਆ। ਚੱਲ ਬਾਬਾ ਇਦਾਂ ਹੀ ਵਧੀਆ ਵਧੀਆ ਬਣਾਈ ਰੱਖੇ ਨਾ ਤੇ ਸਾਰਾ ਟਾਈਮ ਵਧੀਆ ਲੰਘ ਜੇ। ਹੁਣ ਦੱਸਦੀ ਆ ਮੰਮੀ ਨੂੰ ਜਾ ਕੇ ਵੀ ਇਦਾਂ ਕਹਿੰਦੇ ਆ। ਪਤਾ ਨਹੀਂ ਮੰਮੀ ਕਿੱਥੇ ਆ। ਤੁਸੀਂ ਇੱਥੇ ਬੈਠੇ ਆ ਮੰਮੀ?
ਆਹੋ, ਮੈਂ ਵੇਖਣ ਡਈ ਹਾਂ, ਮੈਂ ਕਿਹਾ ਰੁਪਿੰਦਰ ਬਾਹਰ ਆਉਂਦੀ ਆ ਤੇ ਕਰਦੇ ਆ ਸਲਾਹ ਵੀ ਰਾਤ ਨੂੰ ਕੀ ਬਣਾਉਣਾ ਵਾ, ਸ਼ਾਮਾਂ ਪਈਆਂ ਵਾ, ਸਬਜ਼ੀ ਦਾ ਵੇਖੀਏ।
ਮੈਂ ਬਸ ਉਹੀ ਕੰਮ ਡੇ ਵੀ ਕਰਨ ਜਿਹੜਾ ਤੁਸੀਂ ਕਹਿ ਕੇ ਆਏ ਸੀ।
ਅੱਛਾ, ਫੋਨ ਕਰਨ ਡਈ ਸੀ?
ਆ ਫੋਨ ਲਾ ਕੇ ਹੀ ਆਈ ਆ ਹੁਣੇ।
ਅੱਛਾ, ਹੋ ਗਈ ਗੱਲ ਫਿਰ?
ਗੱਲ ਹੋ ਗਈ ਆ।
ਕੀ ਆਂਦੀ ਆ?
ਚੁੱਕਿਆ ਸੀ ਕੁੜੀ ਨੇ ਹੀ।
ਅੱਛਾ।
ਆਹੋ, ਤੇ ਦਈ ਗੱਲਾਂ ਬਾਤਾਂ ਕਰਨ, ਮੈਂ ਹਾਂ ਲਾ ਲੂ ਲਿਆ ਕਰੋ ਫੋਨ, ਚੱਲ ਇੰਨੇ ਨਾਲ ਹੀ ਜਾਣ ਪਛਾਣ ਹੋ ਜਾਂਦੀ ਆ।
ਅੱਛਾ। ਆ ਠੀਕ ਆ ਕਿ।
ਆਹ ਨਹੀਂ, ਬੜਾ ਵਧੀਆ ਗੱਲਾਂ ਬਾਤਾਂ ਕੀਤੀਆਂ ਆ, ਰਾਜੀ ਬਾਜੀ ਪੁੱਛੀ, ਤੁਹਾਡੇ ਵੱਲੋਂ ਪੁੱਛਣ ਦੀ ਸੀ।
ਅੱਛਾ ਅੱਛਾ।
ਮੈਂ ਕਿਹਾ ਮੰਮੀ ਹੁਣੀ ਵੀ ਠੀਕ ਆ, ਵਧੀਆ ਆ।
ਹਾਂ।
ਤੇ ਫਿਰ ਮੁੜ ਕੇ ਮੈਂ ਪੁੱਛਿਆ ਸੀ ਸੂਟਾਂ ਵੱਲੋਂ, ਤੇ ਸੂਟ ਆਖਣ ਦੀ ਸੀ ਕਿ ਮੰਮੀ ਘਰ ਨਹੀਂ ਹੈਗੇ, ਗਏ ਆ ਕਿਤੇ ਖਰੇ, ਮੈਨੂੰ ਤਾਂ ਸ਼ਹਿਰ ਹੀ ਕੋਈ ਕੰਮ ਕੁਮ ਗਏ ਸੀ।
ਅੱਛਾ, ਗਏ ਕਿਤੇ? ਅੱਛਾ ਅੱਛਾ।
ਤੇ ਕਹਿੰਦੇ ਆਉਂਦੇ ਤੇ ਪੁੱਛ ਕੇ ਦੱਸੂ। ਫਿਰ ਉਹਨਾਂ ਨੇ ਵਿਚਾਰੀ ਨੇ ਕੀ ਦੱਸਣਾ ਸੀ ਵੀ ਲੈਣੇ ਆ ਕਿ ਨਹੀਂ ਲੈਣੇ।
ਆਹੋ, ਸਲਾਹ ਦੇ ਨਾਲ ਹੀ ਜਾਣਾ ਉਹਨੇ ਵੀ।
ਆਹ
ਤੇ ਚੱਲ ਕੋਈ ਨਹੀਂ ਪੁੱਤ, ਮੁੰਡੇ ਆਉਂਦੇ ਆ ਨਾ, ਅਸੀਂ ਵੀ ਇਹਨਾਂ ਨਾਲ ਸਲਾਹ ਕਰ ਲੈਂਦੇ ਆ ਵੀ ਕਿੱਦਾਂ ਦਾ ਬਣਾਈਏ ਪ੍ਰੋਗਰਾਮ ਕੱਪੜੇ ਲਿਆਉਣ ਦਾ।
ਹਾਂਜੀ।
ਜਿੱਦਣ ਗਏ ਨਾ ਕੱਪੜੇ ਲੈਣ, ਸਾਰੀ ਦਿਹਾੜੀ ਲੰਘ ਜਾਣੀ ਉੱਥੇ।
ਮੰਮੀ ਜੀ ਸਾਰਾ ਦਿਨ ਲੰਘ ਜਾਣਾ ਵਾ, ਤੇ ਇੱਕ ਦਿਨ ਇਹ ਆ ਵੀ ਸ਼ਹਿਰ ਵਾਸਤੇ ਕੱਢੀਏ ਤੇ ਸਾਰਾ ਹੀ ਟੋਟਲੀ ਸਮਾਨ ਲੈ ਆਈਏ ਜਿਹੜਾ ਲਿਆਉਣ ਵਾਲਾ ਹਨਾ।
ਸਾਰਾ ਦਿਨ ਲੰਘ ਜਾਣਾ ਵਾ। ਤੇ ਇੱਕ ਦਿਨ ਤੇ ਨਹੀਂ ਮੁੱਕਣਾ ਰੁਪਿੰਦਰ, ਇੱਕ ਦਿਨ ਤੇ ਲੀੜਾ ਕੱਪੜਾ ਹੀ ਲਿਆ ਜਾਣਾ ਤੇ ਇੱਕ ਦਿਨ ਨਿੱਕਾ ਮੋਟਾ ਦੂਜਾ ਲਾਉਣ ਪਾਉਣ ਦਾ ਸਮਾਨ ਨਹੀਂ ਲਿਆਉਣਾ। ਉਹ ਤੇ ਭਾਵੇਂ ਤੂੰ ਹੀ ਚੱਲ ਜੀ ਨਾਲ ਇਹਨਾਂ ਦੇ ਤੇ ਲੈ ਆਵੀਂ, ਮੈਂ ਉੱਥੇ ਕੀ ਕਰਨਾ, ਮੈਂ ਰਹੂੰਗੀ ਘਰ।
ਉਹ ਵੀ ਲਿਆਉਣਾ ਪੈਣਾ। ਚੱਲ ਕੋਈ ਨਹੀਂ, ਵੇਖ ਲਾਂਗੇ, ਵੇਖ ਲੈਨੇ ਆ।
ਹਨਾ। ਤੇ
ਤੇ ਏਦਾਂ ਡੇ ਹੀ ਕਹਿਣ, ਤੇ ਮੈਂ ਕਿਹਾ ਕੋਈ ਨਹੀਂ, ਮੈਨੂੰ ਦੱਸ ਦਿਓ ਫੋਨ ਲਾ ਕੇ ਹਨਾ, ਜੇ ਲਿਆਉਣੇ ਹੋਣਗੇ ਕੱਪੜੇ ਤੇ ਤਾਂ ਵੀ ਠੀਕ ਆ, ਜੇ ਨਹੀਂ ਤੇ ਫਿਰ ਅਸੀਂ ਖੁਦ ਆਪ ਲੈ ਆਵਾਂਗੇ।
ਚੱਲ ਦੱਸ ਦੇਣਗੇ ਆਪੇ। ਹਾਂ। ਵੇਖ ਪੁੱਤ, ਮੈਨੂੰ ਇਹ ਆ ਵੀ ਹੁਣ ਅਸੀਂ ਜੇ ਕੱਪੜੇ ਸਵਾਏ, ਅਸੀਂ ਤੇ ਸਲਵਾਰਾਂ ਸਲਵੂਰਾਂ ਸਵਾ ਲੈਣੀਆਂ, ਹੁਣ ਕੁੜੀਆਂ ਵੰਨ ਸਵੰਨੇ, ਕੋਈ ਪਲਾਜੋ ਪਾਉਂਦੀ, ਕੋਈ ਕੋਹ ਪਾਉਂਦੀ, ਆਪਣੀ ਪਸੰਦ ਦੇ ਨਾਲੇ ਸੀਣੇ ਦੇ ਲਊਗੀ ਉੱਥੇ।
ਨਹੀਂ ਕੋਈ ਨਹੀਂ, ਕਹਿੰਦੀ ਆਉਂਦੇ ਆ ਮੰਮੀ ਘਰ ਤੇ ਫਿਰ ਕੋਈ ਨਹੀਂ ਮੈਂ ਦੱਸਦੀ ਆ ਤੁਹਾਨੂੰ, ਫਿਰ ਕੋਈ ਨਹੀਂ ਆਪੇ ਕਰਦੇ, ਫਿਰ ਤੁਸੀਂ ਆਪ ਹੀ ਖੁਦ ਗੱਲ ਕਰ ਲਿਓ ਹਨਾ।
ਹਨਾ। ਹਾਂ। ਚੱਲ ਕੋਈ ਨਹੀਂ, ਮੈਂ ਗੱਲ ਪੁੱਤ ਕਾਹਦੀ ਕਰਨੀ ਆ, ਤੂੰ ਹੀ ਕਰ ਲਈ।
ਆਹੋ।
ਵੀ ਜਿੱਦਣ ਦਾ ਮੁੰਡੇ ਕਹਿਣਗੇ ਨਾ ਲਵਲੀ ਹੁਣੀ, ਉਦੋਂ ਦਾ ਫਿਰ ਦੱਸ ਦਾਂਗੇ ਉਹਨਾਂ ਨੂੰ ਵੀ ਇਦਣ ਅਸੀਂ ਜਾਣਾ ਵਾ ਸ਼ਹਿਰ ਤੇ ਤੁਸੀਂ ਵੀ ਦੋਵੇਂ ਜਾਣੀਆਂ ਆ ਜਿਓ, ਹਨਾ।
ਹਾਂਜੀ। ਆਹੋ, ਤੁਸੀਂ ਵੀ ਆ ਜਾਇਓ। ਹਾਂਜੀ।
ਤੇ ਹੋਰ ਚੀਜ਼ਾਂ ਤਾਂ ਅਸੀਂ ਆਪਣੀ ਪਸੰਦ ਦੀਆਂ ਲੈਣੀਆਂ, ਕੱਪੜੇ ਪੁੱਛਣੇ ਜਰੀਗਾ।
ਆਹੋ ਨਹੀਂ ਇਹ ਤੇ ਹੈ ਹੀ ਆ। ਆਹੋ ਨਹੀਂ ਉਦੋਂ ਬਾਕੀ ਬੜਾ ਵਧੀਆ ਐ ਗੱਲਬਾਤ ਕੀਤੀ ਹੈ ਸਾਰੀ, ਤੇ ਸੁਭਾਅ ਤੇ ਮੈਨੂੰ ਵੀ ਚੰਗਾ ਹੀ ਲੱਗਦਾ ਵਾ।
ਤੇ ਅੱਛਾ ਅੱਛਾ। ਨਹੀਂ ਨਹੀਂ, ਚੰਗਾ ਹੀ ਹੋਣਾ ਵਾ ਪੁੱਤ।
ਆਹ ਤੇ ਬਾਕੀ ਪਤਾ ਨਾ ਅੰਮੀ ਜੀ ਕੀ ਗੱਲ ਵਾ, ਰਚ ਮਿਚ ਗਈ ਨਾ ਆ ਕੇ ਘਰ ਦੇ ਵਿੱਚ ਤੇ ਫਿਰ ਵਧੀਆ ਹੋ ਜਾਣਾ ਵਾ ਹੋਰ ਵੀ।
ਨਾਲੇ ਨਾ। ਹਾਂ। ਬਸ ਬਸ।
ਨਾ।
ਤੇ ਕੀ ਬਣਾਈਏ ਅੱਜ ਸਬਜ਼ੀ? ਮੈਨੂੰ ਤਾਂ ਕੁਝ ਬਣਾਉਣ ਨੂੰ ਲੱਭਣ ਨਹੀਂ ਡਿਆ।
ਸਬਜ਼ੀ ਵੇਖ ਲੈਂਦੇ, ਕੋਈ ਦਾਲ ਦੂਲ ਹੀ ਬਣਾ ਲੈਂਦੇ ਫਿਰ, ਹੋਰ ਕੀ ਬਣਾਉਣਾ ਆ।
ਦਾਲ ਬਣਾ ਲਈਏ ਕਿ ਜਾਂ ਇਹਨਾਂ ਨੂੰ ਫੋਨ ਕਰ ਦਈਏ ਵੀ ਸ਼ਹਿਰੋਂ ਫੜੀ ਆਇਓ ਕੁਛ ਜੋ ਖਾਣਾ ਵਾ।
ਚਲੋ ਪੁੱਛ ਲੈਂਦੇ, ਕੋਈ ਨਹੀਂ।
ਆਹੋ, ਕਰ ਹਾਂ ਲਵਲੀ ਨੂੰ ਫੋਨ ਵੀ ਜੋ ਖਾਣਾ ਵਾ ਨਾ ਤੇ ਲੈ ਆਇਓ ਇੱਥੋਂ ਸਬਜ਼ੀ, ਫਿਰ ਉਹੀ ਬਣਾ ਲਾਂਗੇ।
ਚਲੋ ਕੋਈ ਨਹੀਂ, ਵੇਖ ਲੈਂਦੇ।
ਅਸੀਂ ਦਾਲ ਬਣਾ ਲਈ, ਉਹਨਾਂ ਖਾਧੀ ਨਾ, ਫਿਰ ਕੀ ਫਾਇਦਾ।
ਚਲ ਬੈਠੋ ਤੁਸੀਂ।
ਹਾਂ ਠੀਕ ਆ। ਚੱਲ ਚੰਗਾ ਹੋਇਆ ਫੋਨ ਕਰ ਲਿਆ ਵਾ ਤੇ ਚੱਲ ਆਪੇ ਹੁਣ ਸਲਾਹ ਘਰ ਵਿੱਚ ਕਰਕੇ, ਅਕਸਰ ਹੁਣ ਧੀ ਵਾਲੇ ਆ, ਉਹਨਾਂ ਵੀ ਸਲਾਹ ਕਰਨੀ ਆ ਵੀ ਕੁੜੀ ਨੂੰ ਨਾਲ ਘੱਲੀਏ ਕਿ ਨਾ ਘੱਲੀਏ। ਆਪੇ ਕਰ ਦੇਣਗੇ ਫੋਨ, ਜੇ ਤੇ ਆ ਜਾਣਗੇ ਤੇ ਠੀਕ ਆ, ਨਾ ਹੋਊ ਤੇ ਫਿਰ ਅਸੀਂ ਦੋਵੇਂ ਜਾਣੀਆਂ ਇਹਨਾਂ ਦੇ ਨਾਲ ਜਾ ਕੇ ਤੇ ਲੈ ਆਵਾਂਗੇ ਕੱਪੜਾ ਲੀੜਾ।
ਹਾਂਜੀ ਹਾਂਜੀ, ਸਭ ਠੀਕ ਠਾਕ ਆ ਵੀਰ ਜੀ।
ਆਹੋ, ਵਿਆਹ ਕਰਨ ਡੇ ਆਪਣੇ ਜੋਬਨ ਦਾ। ਹਾਂਜੀ ਹਾਂਜੀ। ਨਹੀਂ ਨਹੀਂ, ਤੁਹਾਨੂੰ ਕਿਉਂ ਨਹੀਂ ਸੱਦਣਾ, ਸੱਦਣਾ ਵਾ। ਉਹ ਕਾਰਡ ਕੂਡ ਨਹੀਂ ਛਪਾਏ ਭਾਜੀ, ਅਸੀਂ ਇੱਥੇ ਫੋਨ 'ਤੇ ਗੱਲਾਂ ਕਹਿ ਦੇਣਾ ਤੁਹਾਨੂੰ ਸਾਰਿਆਂ ਨੂੰ। ਹਾਂਜੀ ਹਾਂਜੀ, ਚਲੋ ਠੀਕ ਆ, ਠੀਕ, ਓਕੇ ਓਕੇ।
ਫੋਨ ਕਿਹਦਾ ਸੀ?
ਉਹ ਲਾਡੀ ਦਾ ਆਉਣ ਡਿਆ ਸੀ।
ਅੱਛਾ ਅੱਛਾ, ਤੇ ਮੈਂ ਤੁਹਾਡੇ ਵੱਲ ਆਈ ਆ ਵੀ ਲੀੜਾ ਕੱਪੜਾ ਬਣਾਉਣ ਜਾਣਾ ਵਾ ਕਿਸੇ ਦਿਨ।
ਹਾਂਜੀ। ਅੱਛਾ।
ਤੇ ਸਲਾਹ ਹੀ ਕਰਨੀ ਤੁਹਾਡੇ ਨਾਲ ਵੈਸੇ ਮੈਂ ਜੇ।
ਹਾਂਜੀ ਦੱਸੋ।
ਤੇ ਮੈਂ ਰੁਪਿੰਦਰ ਨੂੰ ਕਿਹਾ ਸੀ ਵੀ ਤੂੰ ਕੁੜੀ ਵਾਲਿਆਂ ਨੂੰ ਪੁੱਛ ਹਾਂ ਵੀ ਜੇ ਕੁੜੀ ਵੀ ਉੱਥੇ ਆ ਜੇ ਤਾਂ ਆਪਣੀ ਪਸੰਦ ਦੇ ਬਣਾ ਲੈ ਜਿੱਦਾਂ ਦੇ ਪਾਉਣੇ ਆ।
ਗੱਲ ਜ਼ਮਾਨਾ ਹੀ ਇੱਦਾਂ ਦਾ ਵਾ ਅੱਜ ਕੱਲ੍ਹ, ਜੇ ਕੁੜੀ ਉੱਥੇ ਆਈ ਤਾਂ ਹੋਰ ਕੀ ਚਾਹੀਦਾ।
ਠੀਕ ਆ ਨਾ? ਤੇ ਰੁਪਿੰਦਰ ਨੇ ਕੀਤਾ ਤੇ ਹੈ ਹੀ ਫੋਨ, ਤੇ ਕੁੜੀ ਦੀ ਮੰਮੀ ਨਹੀਂ ਘਰ ਹੈਗੀ, ਉਹ ਗਏ ਸ਼ਹਿਰ।
ਹਾਂ।
ਤੇ ਆਂਦੇ ਵੀ ਆਉਣਗੇ, ਕੋਈ ਨਹੀਂ ਮੈਂ ਪੁੱਛ ਕੇ ਦੱਸੂਗੀ ਵੀ ਕੀ ਆਂਦੇ ਆ।
ਅੱਛਾ। ਤੁਸੀਂ ਉਹਨਾਂ ਨੂੰ ਫੋਨ 'ਤੇ ਇਹ ਗੱਲ ਕਹਿ ਦਿਓ ਵੀ ਅਸੀਂ ਵੀ ਬਟਾਲੇ ਆਏ ਨੇ ਤੇ ਤੁਸੀਂ ਵੀ ਆ ਜਾਓ।
ਹਾਂ।
ਠੀਕ ਆ ਕਿ ਨਹੀਂ? ਤੇ ਲੀੜਾ ਕੱਪੜਾ ਹੁਣ ਕੁੜੀ ਨੇ ਅੱਜ ਕੱਲ੍ਹ ਇੱਦਾਂ ਕਰਦੀਆਂ ਕੁੜੀਆਂ।
ਆਹੋ, ਕੱਪੜਾ ਲੀੜਾ ਲੈ ਦਈਏ। ਤੇ ਦੂਜੀ ਗੱਲ ਇਹ ਮੈਂ ਕਰਨੀ ਸੀ ਤੁਹਾਡੇ ਨਾਲ, ਸੋਨਾ ਵੀ ਬਣਾਉਣਾ ਵਾ, ਉਹ ਤੇ ਅਸੀਂ ਆਪਣੀ ਪਸੰਦ ਦਾ ਬਣਾਉਣਾ ਵਾ।
ਹਾਂ।
ਸੈੱਟ ਵੱਡੀ ਨੂੰ ਪਾਇਆ ਤੇ ਸੈੱਟ ਨਿੱਕੀ ਨੂੰ ਪਾ ਦਿੰਨੇ ਆ ਆਪਾਂ ਵੱਡਾ, ਤੇ ਇੱਕ ਛੋਟਾ ਘਰ ਪਾਉਣ ਨੂੰ ਬਣਾ ਕੇ ਵੀ ਦੇ ਦਈਏ ਉਹਨੂੰ, ਜਿਹੜਾ ਅੱਠ ਕੁੱਟ ਪਾਉਣ ਨੂੰ।
ਤੂੰ ਜਿੰਨਾ ਤੂੰ ਵੱਡੀ ਨੂੰ ਪਾਇਆ ਸੀ ਨਾ, ਓਨਾ ਹੀ ਤੂੰ ਛੋਟੀ ਨੂੰ ਪਾ ਦੇ, ਮੁੜ ਕੇ ਕਪੱਤ ਕਰਨਗੀਆਂ।
ਹਾਂ, ਹੁਣ ਵੱਡੀ ਨੂੰ ਫੇਰ ਬਣਾ ਦੋ ਨਾ।
ਹੈਂ।
ਨਹੀਂ, ਵੱਡੇ ਸੈੱਟ ਬਣਾ ਕੇ ਤੇ ਇੱਕ ਇੱਕ ਤੇ ਦੋਵਾਂ ਨੂੰ ਪਾ ਦੇਣਾ ਵਾ।
ਹਾਂ।
ਤੇ ਛੋਟਾ ਵੀ ਰੁਪਿੰਦਰ ਨੂੰ ਆਪਾਂ ਪਾਇਆ ਸੀ, ਤੇ ਉਹ ਛੋਟਾ ਇੱਕ ਨਿੱਕੀ ਵਾਸਤੇ ਵੀ ਬਣਾ ਲਈਏ, ਤੇ ਇਹਨੂੰ ਵੀ ਬਣਾ ਦੋ।
ਠੀਕ ਆ, ਚੱਲ ਬਣਾ ਲੈਂਦੇ ਹਾਂ।
ਸੁਰਮਾ ਪਵਾਈ ਚਾਹੀਦਾ ਹੀ ਆ ਕੁਛ ਨਾ ਕੁਛ। ਮੈਂ ਤੈਨੂੰ ਕਿਹਾ ਵੀ ਜੋ ਤੈਨੂੰ ਚਾਹੀਦਾ ਵਾ, ਜਦੋਂ ਉਹਦਾ ਨਾਲ ਬਣਾਵਾਂਗੇ ਤੂੰ ਵੀ ਦੱਸ ਦਿੰਦਾ ਆਪਣੀ ਚੀਜ਼ ਬਣਾ ਲਾ।
ਤੇ ਸੁਰਮਾ ਪਵਾਈ ਦੇਣਾ ਕੀ ਆ ਇਹਨੂੰ?
ਚੱਲ ਕੋਈ ਗੱਲ ਨਹੀਂ, ਆਪੇ ਦੱਸ ਦੂਗੀ, ਜੋ ਉਹਨੂੰ ਚਾਹੀਦਾ ਹੋਊਗਾ ਬਣਾ ਦਾਂਗੇ। ਉਹ ਸਭ ਕੁਝ ਉਦਾਂ ਵੀ ਤੇ ਇਹਨਾਂ ਦਾ ਹੀ ਆ, ਅਸੀਂ ਕਿਹਨੂੰ ਦੇਣਾ ਵਾ?
ਉਹ ਚੱਲ ਹੁੰਦਾ ਹੀ ਆ, ਫਿਰ ਵੀ ਚਾਅ ਹੁੰਦਾ ਹੀ ਆ।
ਦਿਨਾਂ ਵਾਰਾਂ ਦੇ ਹੁੰਦਾ ਵਾ ਵੀ ਲੈ ਕੇ ਦੇਣੀ ਚੀਜ਼।
ਓਏ ਆਹੋ,
ਤੇ ਚੱਲੀਏ ਕਿਸੇ ਦਿਨ ਆਉਂਦੇ ਆ ਨਾ ਤੇ ਕਰੀਏ ਸਲਾਹ ਮੁੰਡਿਆਂ ਦੇ ਨਾਲ, ਤੇ ਉਧਰੋਂ ਉਹ ਵੀ ਦੱਸ ਦੇਣਗੇ ਫੋਨ ਕਰਕੇ, ਤੇ ਜਾ ਕੇ ਤੇ ਹੋ ਆਈਏ, ਕੱਪੜਾ ਲੀੜਾ ਲੈ ਕੇ ਆਈਏ,
ਚੱਲ ਇੱਦਾਂ ਕਰ ਲੈਂਦੇ ਆ।
ਹੈਨਾ? ਤੇ ਚਲ ਆਓ ਚੱਲੀਏ ਫਿਰ ਘਰ ਨੂੰ।
ਆਹੋ ਚਲੋ।
ਤੇ ਫੋਨ ਫਾਨ ਕਰ ਦੋ ਜਿਹਨੂੰ ਕਿਸੇ ਨੂੰ ਕਰਨੇ, ਹੁਣ 25 ਤਰੀਕ ਤੇ ਪੱਕੀ ਆ।
ਓਏ ਉਹ ਯਾਰ ਦੋਸਤ ਦਾ ਫੋਨ ਆਉਣ ਡਿਆ ਸੀ ਵੀ ਤੁਸੀਂ ਵਿਆਹ ਦੇ ਤਾ ਤੇ ਦੱਸਿਆ ਨਹੀਂ ਆ।
ਸਾਰੇ ਰਿਸ਼ਤੇਦਾਰਾਂ ਨੂੰ ਕਰ ਦੋ ਫੋਨ, ਮੁੜ ਕੇ ਦਿਨ ਦੇ ਦਿਨ ਦੱਸਣਾ ਵਾ ਸਾਰਿਆਂ ਨੂੰ।
ਮੈਂ ਉਹਨੂੰ ਕਿਹਾ ਵੀ ਅਸੀਂ ਕਾਰਡ ਨਹੀਂ ਛਪਾਏ, ਅਸੀਂ ਫੋਨਾਂ 'ਤੇ ਕਹਿਣ ਡੇ ਸਾਰਿਆਂ ਨੂੰ।
ਆਹੋ, ਤੇ ਫੋਨਾਂ ਤੇ ਕਰੋਗੇ ਫੋਨ ਤੇ ਫੇਰ ਹੀ ਅਗਲਿਆਂ ਨੂੰ ਪਤਾ ਲੱਗੂਗਾ।
ਕੋਈ ਨਾ, ਮੈਂ ਕਰ ਦਿੰਦਾ, ਮੈਂ ਕਰ ਦਿੰਦਾ।
ਮੁੜ ਕੇ ਝੱਟ ਮੂੰਹ ਵੱਟ ਲੈਂਦੇ ਲੋਕ ਵੀ ਸਾਨੂੰ ਕਿਹਾ ਨੀਗਾ, ਤੇ ਕਿਸੇ ਦਾ ਖਿਆਲ ਵੀ ਭੁੱਲ ਜਾਂਦਾ ਛੇਤੀ ਛੇਤੀ।
ਉਹ ਮੈਂ ਕਿਹਾ ਕਰ ਦਿੰਦੇ ਆ।
ਆਹ ਚਲ ਆਓ ਚੱਲੀਏ ਫਿਰ।
ਆਹ ਚਲੋ।